ਲੜਾਈ ਕਰਨ ਵਾਲੇ ਵਿਦਿਆਰਥੀ ਤੋਂ ਮਿਲਿਆ ਅੱਧਾ ਕਿਲੋ ਚਿੱਟਾ ਐਸਵੇਰੇ ਜਾਣਕਾਰੀ ਦਿੰਦੇ ਹੋਏ ਐਸਪੀ ਸੀਟੀ ਨਰਿੰਦਰ ਕੁਮਾਰ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੱਲ ਪੁਲਿਸ ਪਾਰਟੀ ਵੱਲੋਂ ਕਿਸਾਨ ਚੌਕ ਕੋਲ ਨਾਕਾ ਲਗਾ ਕੇ ਚੈੱਕ ਕੀਤਾ ਜਾ ਰਿਹਾ ਸੀ ਜਦ ਨੌਜਵਾਨ ਨੂੰ ਰੋਕਿਆ ਗਿਆ ਤਾਂ ਇਸ ਕੋਲੋਂ ਅੱਧਾ ਕਿਲੋ ਦੇ ਕਰੀਬ ਜਿਹੜਾ ਚਿੱਟਾ ਉਹ ਬਰਾਮਦ ਕੀਤਾ ਗਿਆ ਅਤੇ ਉਸ ਦੀ ਗ੍ਰਿਫਤਾਰੀ ਕਰ ਲਈਤੀ ਗਈ ਹੈ ਇਹਨਾਂ ਹੀ ਨਹੀਂ ਬਲਕਿ ਉਸ ਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਉਸ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਐਸਐਚਓ ਖਨਾਲ ਕੋਲੀ ਤੋਂ ਕਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਇਹ ਕਿਸਾਨ ਚੌਕ ਦੇ ਵਿੱਚ ਜਿਸੇ ਜੀਵਨ ਸਿੰਘ ਵੱਲੋਂ ਜੋ ਐਸਐਚਓ ਖਾਣਾ ਖਨਾਲ ਕੋਲੀ ਦਾ ਕੰਮ ਹੀ ਕਰਦੇ ਆ ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀ ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ ਜਦੋਂ ਉਹਨੂੰ ਰੋਕਿਆ ਫਿਰ ਉਹਦੀ ਜਿਹੜੀ ਹਰਕਤ ਸੀਗੀ ਉਹ ਸ਼ੱਕੀ ਲੱਗੀ ਉਹਦੀ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੀ ਉਹਦੇ ਪੋਜੈਸ਼ਨ ਦੇ ਵਿੱਚੋਂ ਅੱਧਾ ਕਿਲੋ ਹੈਰੋਨ ਜਿਹੜੀ ਹੈਗੀ ਪ੍ਰਾਪਤ ਹੋਈ ਜਿਸ ਬੰਦੇ ਵਿੱਚ ਅਸੀਂ ਹਰਜੀਵਨ ਸਿੰਘ ਵੱਲੋਂ ਖਾਣਾ ਕਨਾਲਪੁਰੋਂ ਦੇ ਵਿੱਚ ਮਕਦਮਾ ਨੰਬਰ 170 ਇੰਟਰਸੈਕਸ਼ਨ 21C ਐਂਡੀਪੀਆ ਸੈਕਟਰ ਇਸ ਦਾ ਅnder register ਕੀਤਾ ਗਿਆ ਤੇ ਜਿਹੜੀ ਹੈਗੀ ਮਕਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗਗਪ੍ਰੀਤ ਸਿੰਘ ਗੋਰੀ ਇਹ ਪੁੱਤਰ ਮਨਜੀਤ ਸਿੰਘ ਇਹ ਬਸਤੀ ਨੰਬਰ 2 ਵੀਰਤਲਾਬ ਦਾ ਰਹਿਣ ਵਾਲਾ ਹੈ ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਹੈ ਤੇ ਕੱਲ ਜਿਹੜਾ ਸੀਗਾ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਇਹਨੂੰ ਲਾਕੇ ਦੇ ਉੱਤੇ ਇੰਟਰਸੈਪਟ ਕਰਕੇ ਤੇ ਰੋਕਣ ਤੇ ਕਿਤੇ ਗ੍ਰੋਸਾ ਕिलो ਹਰਨ ਦਰਾਪਤ ਹੋਈ ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਸੀਗਾ ਇਹ ਜਮਾਂ ਫਰੈਸ਼ ਸੀਗਾ ਤੇ ਇਹ ਜਿਹੜੀ ਹੈਗੀ ਅੱਧਾ ਕਿਲੋ ਹਰਨ ਕੋਸ਼ਿਸ਼ ਦਿਨ ਪਹਿਲਾਂ ਜਿਹੜੀ ਸੀਗੀ ਪਾਕਿਸਤਾਨ ਦੇ ਰਾਈਂ ਆਈ ਸੀਗੀ ਫਾਜ਼ਿਲਕਾ ਦੇ ਵਿੱਚ ਕਿਸੇ ਬੰਦੇ ਕੋਲ ਉੱਥੋਂ ਇਹ ਲੈ ਕੇ ਆਇਆ ਸੀਗਾ ਜਿਸ ਸਬੰਧ ਦੇ ਵਿੱਚ ਜਿਹੜੀ ਖੁਦਰਾ ਸੀ ਜਿਹੜੀ ਇਨਵੈਸਟੀਗੇਸ਼ਨ ਸੀ ਕਿ ਕਰ ਰਹੇ ਆ ਸੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਜਿਹੜੀ ਅਤਾਗ ਨੂੰ ਹਰਨ ਹੈਗੀ ਆ ਗੁਰਪ੍ਰੀਤ ਸਿੰਘ ਗੋਰੀ ਇਹ ਬੰਦਾ ਜਿਹੜਾ ਹੈਗਾ ਪੱਕੀ ਨੰਬਰ 2 ਦਾ ਰਹਿਣ ਵਾਲਾ ਹੈ ਤੇ ਇਹਦੀ ਪੋਜੀਸ਼ਨ ਦੇ ਵਿੱਚੋਂ ਜਿਹੜੇ ਰਿਕਵਰ ਹੋਣ ਤੇ ਅਸੀਂ ਮਕਦਮਾ ਨੰਬਰ 170 ਅੰਡਰ ਸੈਕਸ਼ਨ 21C ਐਨਆਰਸੀ ਸੈਕਟਰ ਦੇ ਨਾਲ ਰਜਿਸਟਰ ਕੀਤਾ ਤੇ ਜਿਹੜਾ ਮੋਟਰਸਾਈਕਲ ਬਰਾਮਤ ਚੋਰੀ ਦਾ ਕਿ ਇਹਦਾ ਹੁੰਦਾ ਹੈ ਇਹ ਜਿਹੜਾ ਮੋਟਰਸਾਈਕਲ ਹੈਗਾ ਇਹਦੇ ਤੇ ਫਿਲਹਾਲ ਜਣੀ ਕਿ ਨੰਬਰ ਪਲੇਟ ਨਹੀਂ ਲੱਗੀ ਹੋਈ ਸੀ ਬਟ ਇਨ ਇਨਵੈਸਟੀਗੇਸ਼ਨ ਦੇ ਵਿੱਚ ਡੈਰੋਗੇਸ਼ਨ ਵਿੱਚ ਆਪਣਾ ਦੱਸ ਰਹੇ ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਮੋਟਰਸਾਈਕਲ ਜਿਹੜਾ ਹੈਗਾ ਚੋਰੀ ਦਾ ਹੈ ਜਾਂ ਕਿੱਥੋਂ ਆਇਆ ਹੈ ਇਹਦੀ ਪੋਜੀਸ਼ਨ ਵਿੱਚ ਕਿੱਦਾਂ ਹੋਇਆ ਇਹਦੀ ਪ੍ਰੋਪਰ ਡਾਕੂਮੈਂਟ ਵੈਰੀਫਾਈ ਕੀਤੀ ਜਾਵੇ ਜਿਆਦਾ ਜੇ ਸਾਡੇ ਇਹ ਸੀਗਾ ਇੱਕ ਮਿੰਟ ਦੂਜਾ ਵਜੇ ਇਹਦੀ ਚੇ ਸੀਗਾ ਵੀ ਇਹ ਤੇ ਜੇਲ੍ਹ ਦੇ ਵਿੱਚ ਲੇਨਕ ਪਤਾ ਇਹ ਵੀ ਲੱਗ ਰਿਹਾ ਹੈ ਵੀ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾ ਰਹੇ ਹੁੰਦਾ ਹੈ ਕੋਈ ਸੰਭਵ ਦੇਖੋ ਜਿਹੜੀ ਫ੍ਰੀ ਨਿਮਿਊਰਿਟੀ ਇਨਵੈਸਟੀਗੇ ਤੇ ਕਿਹੜੇ ਬੰਦੇ ਨੂੰ ਕਿ ਸਪਲਾਈ ਕਰਨੀ ਸੀ ਉਸ ਬਾਰੇ ਸਾਨੂੰ ਇਹਨੇ ਇੱਕ ਜਿਹੜੀ ਹੈਗੀ ਮੋੜੀ ਫੀਚ ਦੇ ਵਿੱਚ ਦੱਸਿਆ ਜੋ ਕਿ ਇਸ ਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਪਰ ਵਾਈ ਜਿਹੜਾ ਅਕਿਊਜ਼ਡ ਹੈਗਾ ਚੀਜ਼ ਦਾ ਫਾਇਦਾ ਲੈਂਦਾ ਸੋ ਉਹਨਾਂ ਦੋਨਾਂ ਨੂੰ ਅਸੀਂ ਅਰਾਊਂਡ ਅਪ ਕਰਾਂਗੇ ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੇਰ ਵਾਲਾ ਵੀ ਕੋਈ ਐਂਗਲ ਸਾਹਮਣੇ ਆਉਗਾ ਤਾਂ ਉਸ ਨੂੰ ਤਾਕਤ ਦੇ ਜਿਹੜੀ ਅਸੀਂ ਬੰਦੀ ਕਰਵਾਇ ਕੀਤੀ ਜਾਵੇ ਸਰ ਇਹ ਕੋਰੀਅਰ ਦਾ ਕੰਮ ਕਰਦਾ ਹੈ ਪਰਚੂਮ ਦੇ ਤੌਰ ਤੇ ਵੇਚਦਾ ਹੈ ਤਾਂ ਦੇਖੋ ਜਿਹੜੇ ਇਹ ਬੰਦਾ ਹੈਗਾ ਇਹ ਅਗੇ ਫਲਾਹ ਜਿਹੜਾ ਉਹਦਾ ਮੁੱਗੇ ਵੇਚਦਾ ਕਿਉਂਕਿ ਇਹ ਬੰਦਾ ਜਾਵਾ ਬੀਰ ਹੀ ਪੜਾਈ ਕਰ ਰਿਹਾ ਸੀ ਉਹ ਵੀ ਦੱਸਿਆ ਤੇ ਕੋਈ ਮੁਕਤ ਸੇਲ ਸੀ ਦਾ ਫਾਇਦਾ ਝਾਉਂਦੇ ਹੋਏ ਬੰਦਾ ਜਿਹੜਾ ਹੈਗਾ AC ਨੂੰ ਅੱਗੇ ਵੇਚ ਰਿਹਾ ਸੀਗਾ ਇਹ ਥੋੜੀ ਥੋੜੀ ਵੇਚ-ਵੇਚਦਾ ਸੀਗਾ ਤੇ ਇਸੇ ਪਰਪਸ ਵਾਸਤੇ ਕੱਲ ਠੰਡਾ ਸ਼ਹਿਰ ਨੂੰ ਆ ਰਿਹਾ ਸੀਗਾ ਬਸਤੀ ਨੰਬਰ 2 ਦੇ ਵਿੱਚੋਂ ਬੋਤਕ ਪੁੱਛੇ ਸੀ ਇੱਕ ਬੰਦਾ ਸਾਹਮਣੇ ਵੀ ਕਿੰਨੇ geke ਲਾ ਚੁੱਕਿਆ ਦੱਸਾਂ ਤੁਸੀਂ ਕਹਿ ਰਹੇ ਹੋ ਵੀ ਫਾਇਦ ਕਰਗੇ ਚਲਾਈਏ ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਇਹਨੇ ਜਿਹੜੀ ਇਸ ਕੁਆਲਿਟੀ ਦੇ ਵਿੱਚ ਇਹ ਜਿਹੜੀ ਹੈਗੀ ਆ ਪਹਿਲੀ ਵਾਰੀ ਲੈ ਕੇ ਆਇਆ ਪਹਿਲਾਂ ਛੋਟੀ ਮਤਲਬ ਦੇ ਵਿੱਚ ਵੇਚਦਾ ਸੀਗਾ ਹੌਲੀ ਹੌਲੀ ਜਿਹੜਾ ਹੈਗਾ ਇਹਦਾ ਜਿਹੜਾ ਕੰਫੀਡੈਂਸ ਬਣ ਗਿਆ ਤੇ ਇਹ ਜਿਹੜਾ ਹੈਗਾ ਕੱਲ ਤੱਕ ਲੋਹਰੋਂ ਜਿਹੜੀ ਸੀਗੀ ਵੇਚਣ ਵਾਸਤੇ ਕੋਈ ਹੰਡਾ ਸ਼ਹਿਰ ਨੂੰ ਵੇਚਾ ਰਿਹਾ ਸੀ ਕਿਤੇ ਨਾ ਹੋ